ਦੇਖੋ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਬਠਿੰਡਾ ਵਿਖੇ ਅੱਜ 월ਡ ਕੈਂਸਰ ਡੇ ਦੇ ਮੌਕੇ ਤੇ ਪਹੁੰਚਿਆ ਹਾਂ ਔਰ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ ਨੂੰ ਸਾਦੀ ਦੀ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ ਵੀ ਜਿਹੜਾ ਕੈਂਸਰ ਹੈ ਜੇ ਇਹਦੀ ਸਹੀ ਸਮੇਂ ਤੇ ਡਿਟੈਕਸ਼ਨ ਕਰ ਲਈ ਆਪਾਂ ਟੈਸਟ ਕਰਵਾ ਲਈਏ ਤਾਂ ਇਹ ਜੁਕਾਮ ਵਰਗੀ ਬਿਮਾਰੀ ਹੈ ਬਿਲਕੁਲ ਠੀਕ ਹੋ ਸਕਦਾ ਸੋ ਜਲਦੀ ਟੈਸਟ ਕਰਾਓ ਸਮੇਂ ਸਮੇਂ ਤੇ ਟੈਸਟ ਕਰਾਓ ਔਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇੰਸਟੀਚੂਟ ਆ ਜਿਹੜੇ ਸਾਨੂੰ ਵਧੀਆ ਇੰਟਰਨੈਸ਼ਨਲ ਲੈਵਲ ਦੀਆਂ ਜਿਹੜੀਆਂ ਸਹੂਲਤਾਂ ਬਠਿੰਡੇ ਦੇ ਵਿੱਚ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਵੱਲੋਂ ਡਾਕਟਰ ਗਿੱਲ ਹੋਰ ਡਾਕਟਰ ਜੋੜਾ ਵੱਲੋਂ ਇੱਥੇ ਬਠਿੰਡਾ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਇਹਦੇ ਲਈ ਮੈਂ ਇਹਨਾਂ ਦਾ ਇਹਨਾਂ ਦੀ ਸਾਰੀ ਟੀਮ ਦਾ ਤਹਿ ਦਨ ਉਤਨਵਾਦੀ ਪੰਜਾਬ ਸਰਕਾਰ ਵੱਲੋਂ 1.5 ਲੱਖ ਰੁਪਏ ਦਾ ਜਿਹੜਾ ਇਲਾਜ ਆ ਉਹ ਫ੍ਰੀ ਕਰਾਇਆ ਜਾ ਰਿਹਾ ਹੈ ਪੇਸ਼ੈਂਟ ਦਾ ਉਹਦੇ ਵਿੱਚ ਕੁਝ ਕਮੀਆਂ ਜਿਹੜੀ ਡਾਕਟਰ ਸਾਹਿਬ ਨੇ ਦਸੀਆਂ ਉਹ ਅਸੀਂ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਮਾਨ ਜੋ ਮੁੱਖ ਮੰਤਰੀ ਸਾਹਿਬ ਦਾ ਤਾਂ ਸਟ੍ਰੈਸ ਪੂਰਾ ਜਿਹੜਾ ਫੋਕਸ ਹੈ ਉਹੋ ਹੈਲਥ ਸਿਹਤ এডੂਕੇਸ਼ਨ ਸਿੱਖਿਆ ਉਹ ਮਤ ਸਿਹਤ اور ਸਿੱਖਿਆ ਤੇ ਪੂਰਾ ਫੋਕਸ ਹੈ ਅਸੀਂ ਚਾਹੁੰਦੇ ਪੰਜਾਬ ਤੰਦਰੁਸਤ ਪੰਜਾਬ ਹੋਵੇ ਗਾਂਵਾਦ ਦਾ ਪੰਜਾਬ ਹੋਵੇ ਤੰਦਰੁਸਤ ਚੰਗੀ ਸਿਹਤ ਨਾਲ ਹੋਏਗਾ ਹੈਗਾ এডੂਕੇਸ਼ਨ ਨਾਲ ਹੋਏਗਾ ਸੋ ਇਹਦੇ ਵਾਸਤੇ ਲੱਗੇ ਹੋਣਾ ਥੈਂਕ ਯੂ ਇਹ ਕੈਂਸਰ ਇਨਸੀਡੈਂਸ ਵਧ ਰਿਹਾ ਪੰਜਾਬ ਦੇ ਵਿੱਚ ਨੈਸ਼ਨਲ ਐਵਰੀਜ ਨਾਲੋਂ ਜ਼ਿਆਦਾ ਹੈ ਔਰ ਪੰਜਾਬ ਦੇ ਵਿੱਚੋਂ ਮਾਲਵੇ ਦੇ ਵਿੱਚ ਜ਼ਿਆਦਾ ਹੈ ਉਹ ਇਸ ਕਰਕੇ ਆ ਵੀ ਅਸੀਂ ਕੋਈ ਆਪਦਾ ਨਦੀ ਨਹੀਂ ਛੱਡੀ ਕੋਈ ਨਾਲਾ ਨਹੀਂ ਛੱਡਿਆ ਕੋਈ ਖਾਲਾ ਨਹੀਂ ਛੱਡਿਆ ਜਿਹਦੇ ਦਸੀਂ ਅਸੀਂ ਪੋਲੂਟੈਂਟ ਨਹੀਂ ਪਾਉਂਦੇ ਜਦੋਂ ਅਸੀਂ ਸਾਡਾ ਆਬੋ ਹਵਾ ਖਰਾਬ ਕਰ ਲਈ ਅਸੀਂ ਰਿਆਂ ਸਪਰੇਆ ਅਸੀਂ ਮਤਲਬ ਅੱਲਾ ਨੂੰ ਵਧਾਉਣ ਵਾਸਤੇ ਟੀਕੇ ਲਾਈ ਜਾਂਦੇ ਆ ਕਦੂਆਂ ਨੂੰ ਵੱਡੇ ਕਰਨਾਂ ਤੇ ਟੀਕੇ ਲਾਈ ਜਾਂਦੇ ਆ ਬੈਂਗਣਾ ਨੂੰ ਮਤਲਬ ਸਪਰੇ ਦੇ ਵਿੱਚ ਡਬੋਈ ਜਾਂਦੇ ਆ ਸੋ ਇਹੇ ਸਭ ਤੋਂ ਵੱਡਾ ਕਾਰਨ ਹੈ ਸੋ ਆਪਾਂ ਸਾਰਿਆਂ ਨੂੰ ਇਹ ਰੋਕਣ ਪੇਸ਼ੈਂਟ ਜਿਹੜੇ ਆਪਣੇ ਕੰਜ਼ਿਊਮਰ ਆਪਾਂ ਨੂੰ ਚਾਹੀਦਾ ਵੀ ਜੇ ਤੁਸੀ ਦਵਾਈ ਸਬਜ਼ੀ ਲੈਣ ਜਾਂਦੇ ਆ ਵੇਖ ਲਓ ਜਿਹਨੂੰ ਕੀੜਾ ਲੱਗਿਆ ਜਿਹਨੂੰ ਕੀੜਾ ਲੱਗਿਆ ਉਹ ਤੰਦਰੁਸਤ ਹੈ ਜਿਹਨੂੰ ਕੀੜਾ ਨਹੀਂ ਖਾਂਦਾ ਤੁਸੀਂ ਕਿਉਂ ਖਾਓ ਬਈ ਸੋ ਆਪਾਂ ਉਹ ਚੀਜ਼ਾਂ ਲਈਏ ਨਾ ਹਾਂ ਸਰਕਾਰ ਆਪਦੇ ਵੱਲੋਂ ਜਿਹੜੀ ਕੋਸ਼ਿਸ਼ ਉਹ ਕਰ ਰਹੀ ਆ ਬਾਈ ਜੀ 70 ਸਾਲਾਂ ਦਾ ਉਲਝਾਟਣਾ ਥੋੜਾ ਜਿਹਾ ਟਾਈਮ ਲੱਗ ਜੂਗਾ ਲੇਕਿਨ ਹੌਲੀ ਹੌਲੀ ਲੱਗੇ ਹੋਈਆਂ ਸਭ ਕੁਝ ਠੀਕ ਕਰ ਦਿਆਂਗੇ ਨਦੀ ਨਾਲੇ ਵੀ ਠੀਕ ਕਰਾਂਗੇ ਪੋਲਿਊਸ਼ਨ ਵੀ ਠੀਕ ਕਰਾਂਗੇ ਲੇਕਿਨ ਇਹਦੇ ਸਭ ਤੋਂ ਵੱਡੀ ਜਿਹੜੀ ਆ ਜਿੱਥੇ ਜਿੱਥੇ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਆ ਉੱਥੇ ਜਿਹੜੀ ਗੁਰੂ ਦੀ ਸੰਗਤ ਹੈ ਜਿਹੜੇ ਸਾਡੇ ਪੰਜਾਬੀ ਹੈ ਉਹਨਾਂ ਦਾ ਵੀ ਧਿਆਨ ਚਾਹੀਦਾ ਤੁਸੀਂ ਦੁੱਧ ਦੁੱਧ ਪਿਓਰ ਲੋ ਵੱਧ ਵੱਧ ਪੈਸੇ ਦੇ ਰਹੇ ਹੋ ਆਪਾਂ ਜਦੋਂ ਪੈਸੇ ਨਹੀਂ ਨੇ ਬਸ ਦੁੱਧ ਦੀ ਹੋੜ ਕੋ ਪਾਣ ਦਾ ਵਿੱਚ ਮਤਲਬ ਮੈਂ ਸਾਰੇ ਦੋਧੀਆਂ ਦੀ ਗੱਲ ਨਹੀਂ ਕਰਦਾ ਕੋਈ ਇੱਕ ਅਧਾ ਦਾ ਕਰਦਾ ਹੋਊਗਾ ਇਸ ਤਨਾ ਸੋ ਆਪਾਂ ਨੂੰ ਮਤਲਬ ਹਰੇਕ ਚੀਜ਼ ਦਾ ਖਾਸ ਕਰਕੇ ਸਿਹਤ ਤੇ ਵਦ ਵਦ ਆਪਾਂ ਨੂੰ ਆਪਦਾ ਫੋਕਸ ਹੋਣਾ ਚਾਹੀਦਾ